ਸਾਰੀ ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ। Charanjit Ahuja ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ।
ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਹੁਣ ਅਹੂਜਾ ਸਾਹਿਬ ਦਾ ਚਲੇ ਜਾਣਾ।
ਜੀ ਜੀ ਜੀ, ਬਹੁਤ ਦੁਖਦਾਈ ਘਟਨਾਵਾਂ ਨੇ ਜੀ ਦੋਨੇ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਮੈਂ ਕਹੂੰਗਾ ਵੀ ਮਹੀਨਾ ਹੈ, ਕੋਈ ਬਹੁਤ ਵੱਡਾ ਲਾਸ ਹੋਇਆ ਸਾਨੂੰ।
ਗਰੇਵਾਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ ਜੀ ਇਸ ਦੁੱਖ ਦੀ ਘੜੀ ਦੇ ਵਿੱਚ?
ਬਸ ਅੱਜ ਬਾਪੂ ਨੂੰ ਵਿਦਾ ਕਰਨ ਆਈ ਹੈ ਸਾਰੀ ਸੰਗਤ ਉਸ ਸੰਗੀਤ ਦੇ ਮਹਾਰਥੀ ਨੂੰ, ਉਸ ਸੰਗੀਤ ਦੇ ਗੁਰੂ ਲੋਕ ਨੂੰ। ਬਸ ਮਾਲਕ ਪਰਿਵਾਰ ਨੂੰ ਤੇ ਸੰਗੀਤ ਪ੍ਰੇਮੀ ਪ੍ਰੇਮੀਆਂ ਨੂੰ ਧਰਵਾਸ ਬਖਸ਼ੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਆਹੀ ਕੁਛ ਹੈ ਬਸ। ਅੱਜ ਬਹੁਤ ਵੱਡਾ ਇੱਕ ਸਾਡੇ ਸੰਗੀਤ ਦਾ ਵੱਡਾ ਦੀਵਾ ਬੁਝਿਆ ਅੱਜ।
ਆਪਣੇ ਆਪ ਨੂੰ ਕਿੰਨਾ ਕੁ ਮਾਣ ਮੱਤਾ ਸਮਝਦੇ ਹੋ ਵੀ ਉਹਨਾਂ ਦੇ ਸੰਗੀਤ ਦੇ ਵਿੱਚ ਤੁਸੀਂ ਗਾਣੇ ਕੀਤੇ ਨੇ, ਉਹਨਾਂ ਦੇ ਨਾਲ ਜੁੜੇ ਹੋ? ਕਿਉਂਕਿ ਕਹਿੰਦੇ ਵੀ ਬੇਸੁਰਾ ਬੰਦੇ ਨੂੰ ਤਾਂ ਉਹ ਪੌੜੀਆਂ ਤੱਕ ਉਹਨਾਂ ਦੀਆਂ ਚੜ੍ਹਨ ਤੋਂ ਡਰਦਾ ਸੀ।
ਨਹੀਂ, ਉਹ ਸੁਰ ਸੁਰ 'ਚ ਕਰ ਲੈਂਦੇ ਸੀ, ਉਹਨਾਂ ਦੇ ਦਰਸ਼ਨ ਹੀ ਐਸੇ ਸੀ। ਉਹ ਬੇਸੁਰਿਆਂ ਨੂੰ ਸੁਰ 'ਚ ਕਰ ਲੈਂਦੇ ਸੀ, ਉਹਨਾਂ ਦਾ ਦਰਸ਼ਨ ਮੇਲੇ ਐਸਾ, ਉਹਨਾਂ ਦੀ ਹੱਲਾਸ਼ੇਰੀ, ਹੌਸਲਾ ਅਫਜ਼ਾਈ ਐਸੀ ਸੀ ਕਲਾਕਾਰਾਂ ਨੂੰ, ਸਭ ਨੂੰ ਪਿਆਰ ਕੀਤਾ ਉਹਨਾਂ ਨੇ ਤੇ ਤਿਆਰ ਵੀ ਕੀਤਾ।
ਲੱਗਦਾ ਵੀ ਅਹੂਜਾ ਪਰਿਵਾਰ ਦਾ ਲਾਭ ਹੀਰਾ ਤੇ ਇੱਕ ਹਿਸਾਬ ਦਾ ਬਹੁਤ ਵੱਡਾ ਪਿਆਰ ਵੀ ਹੈ, ਕਿਉਂਕਿ ਜਦੋਂ ਜੋਰਾ ਦਸ ਨੰਬਰੀਆ ਦੇ ਵਿੱਚ ਗੀਤ ਆਉਂਦਾ ਹੈ ਤਾਂ ਉਸ ਤੋਂ ਬਾਅਦ ਲਾਭ ਹੀਰਾ ਲਾਭ ਹੀਰਾ ਇੱਕ ਸਵਾ ਟ੍ਰੈਂਡ ਕਰਦਾ।
ਦੁਬਾਰਾ। ਹਾਂ, ਉਹ ਮੇਰਾ ਬੜਾ ਸੁਭਾਗਾ ਸਮਾਂ ਸੀਗਾ, ਸਚਿਨ ਅਹੂਜਾ ਭਾਜੀਆਂ ਨੇ ਉਹ ਗਾਣਾ ਕੀਤਾ ਸੀ ਫਿਲਮ ਦਾ ਜੋਰਾ ਦਸ ਨੰਬਰੀਆ। ਉਸ ਤੋਂ ਬਾਅਦ ਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਵੀ ਇੱਕ ਦੋ ਗਾਣੇ ਮੇਰੇ ਰਿਕਾਰਡ ਹੋਏ ਆ ਤੇ ਅੱਛਾ ਲੱਗਦਾ ਸੀ ਕਿ ਇਹਨਾਂ ਇਹਨਾਂ ਦੀ ਸ਼ਰਨ ਚ ਆ ਕੇ ਹਰ ਕਲਾਕਾਰ ਨੇ ਆਪਣੇ ਆਪ ਨੂੰ ਇੱਕ ਕਲਾਕਾਰ ਹੋਣ ਦਾ ਸਬੂਤ ਜਾਣੀ ਸਰਟੀਫਿਕੇਟ ਪ੍ਰਾਪਤ ਕੀਤਾ।
ਸਾਰੀ ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ। Charanjit Ahuja ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ।
ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਹੁਣ ਅਹੂਜਾ ਸਾਹਿਬ ਦਾ ਚਲੇ ਜਾਣਾ।
ਜੀ ਜੀ ਜੀ, ਬਹੁਤ ਦੁਖਦਾਈ ਘਟਨਾਵਾਂ ਨੇ ਜੀ ਦੋਨੇ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਮੈਂ ਕਹੂੰਗਾ ਵੀ ਮਹੀਨਾ ਹੈ, ਕੋਈ ਬਹੁਤ ਵੱਡਾ ਲਾਸ ਹੋਇਆ ਸਾਨੂੰ।
ਗਰੇਵਾਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੌਰੀ।
ਕੀ ਕਹਿਣਾ ਚਾਹੋਗੇ ਜੀ ਇਸ ਦੁੱਖ ਦੀ ਘੜੀ ਦੇ ਵਿੱਚ?
ਬਸ ਅੱਜ ਬਾਪੂ ਨੂੰ ਵਿਦਾ ਕਰਨ ਆਈ ਹੈ ਸਾਰੀ ਸੰਗਤ ਉਸ ਸੰਗੀਤ ਦੇ ਮਹਾਰਥੀ ਨੂੰ, ਉਸ ਸੰਗੀਤ ਦੇ ਗੁਰੂ ਲੋਕ ਨੂੰ। ਬਸ ਮਾਲਕ ਪਰਿਵਾਰ ਨੂੰ ਤੇ ਸੰਗੀਤ ਪ੍ਰੇਮੀ ਪ੍ਰੇਮੀਆਂ ਨੂੰ ਧਰਵਾਸ ਬਖਸ਼ੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਆ ਹੀ ਕੁਛ ਹੈ। ਬਸ ਅੱਜ ਬਹੁਤ ਵੱਡਾ ਇੱਕ ਸਾਡੇ ਸੰਗੀਤ ਦਾ ਵੱਡਾ ਦੀਵਾ ਬੁਝਿਆ ਅੱਜ।
ਆਪਣੇ ਆਪ ਨੂੰ ਕਿੰਨਾ ਕੁ ਮਾਣ ਮੱਤਾ ਸਮਝਦੇ ਹੋ ਵੀ ਉਹਨਾਂ ਦੇ ਸੰਗੀਤ ਦੇ ਵਿੱਚ ਤੁਸੀਂ ਗਾਣੇ ਕੀਤੇ ਨੇ, ਉਹਨਾਂ ਦੇ ਨਾਲ ਜੁੜੇ ਹੋ? ਕਿਉਂਕਿ ਕਹਿੰਦੇ ਵੀ ਬੇਸੁਰਾ ਬੰਦੇ ਨੂੰ ਤਾਂ ਉਹ ਪੌੜੀਆਂ ਤੱਕ ਉਹਨਾਂ ਦੀਆਂ ਚੜ੍ਹਨ ਤੋਂ ਡਰਦਾ ਸੀ।
ਨਹੀਂ, ਉਹ ਸੁਰ ਸੁਰ 'ਚ ਕਰ ਲੈਂਦੇ ਸੀ, ਉਹਨਾਂ ਦੇ ਦਰਸ਼ਨ ਹੀ ਐਸੇ ਸੀ। ਉਹ ਬੇਸੁਰਿਆਂ ਨੂੰ ਸੁਰ 'ਚ ਕਰ ਲੈਂਦੇ ਸੀ। ਉਹਨਾਂ ਦਾ ਦਰਸ਼ਨ ਮੇਲੇ ਐਸਾ, ਉਹਨਾਂ ਦੀ ਹੱਲਾਸ਼ੇਰੀ, ਹੌਸਲਾ ਅਫਜ਼ਾਈ ਐਸੀ ਸੀ ਕਲਾਕਾਰਾਂ ਨੂੰ, ਸਭ ਨੂੰ ਪਿਆਰ ਕੀਤਾ ਉਹਨਾਂ ਨੇ ਤੇ ਤਿਆਰ ਵੀ ਕੀਤਾ।
ਲੱਗਦਾ ਵੀ ਅਹੂਜਾ ਪਰਿਵਾਰ ਦਾ ਲਾਭ ਹੀਰਾ ਤੇ ਇੱਕ ਹਿਸਾਬ ਦਾ ਬਹੁਤ ਵੱਡਾ ਪਿਆਰ ਵੀ ਹੈ, ਕਿਉਂਕਿ ਜਦੋਂ ਜੋਰਾ ਦਸ ਨੰਬਰੀਆ ਦੇ ਵਿੱਚ ਗੀਤ ਆਉਂਦਾ ਹੈ ਤਾਂ ਉਸ ਤੋਂ ਬਾਅਦ ਲਾਭ ਹੀਰਾ ਲਾਭ ਹੀਰਾ ਇੱਕ ਸਵਾ ਟ੍ਰੈਂਡ ਕਰਦਾ।
ਦੁਬਾਰਾ। ਹਾਂ, ਉਹ ਮੇਰਾ ਬੜਾ ਸੁਭਾਗਾ ਸਮਾਂ ਸੀਗਾ, ਸਚਿਨ ਅਹੂਜਾ ਭਾਜੀਆਂ ਨੇ ਉਹ ਗਾਣਾ ਕੀਤਾ ਸੀ ਫਿਲਮ ਦਾ ਜੋਰਾ ਦਸ ਨੰਬਰੀਆ। ਉਸ ਤੋਂ ਬਾਅਦ ਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਵੀ ਇੱਕ ਦੋ ਗਾਣੇ ਮੇਰੇ ਰਿਕਾਰਡ ਹੋਏ ਆ ਤੇ ਅੱਛਾ ਲੱਗਦਾ ਸੀ ਕਿ ਇਹਨਾਂ ਇਹਨਾਂ ਦੀ ਸ਼ਰਨ ਚ ਆ ਕੇ ਹਰ ਕਲਾਕਾਰ ਨੇ ਆਪਣੇ ਆਪ ਨੂੰ ਇੱਕ ਕਲਾਕਾਰ ਹੋਣ ਦਾ ਸਬੂਤ, ਜਾਣੀ ਸਰਟੀਫਿਕੇਟ ਪ੍ਰਾਪਤ ਕੀਤਾ।